2 ਦਸੰਬਰ 2024 ਤੋਂ ਬਾਅਦ ਲੱਗਦਾ ਸੀਗਾ ਕਿ ਪੰਥਕ ਮੁੱਦੇ ਤੇ ਸਿੱਖ ਸਮਾਜ ਦੇ ਨਾਲ, ਸਿੱਖ ਸੰਗਤ ਨਾਲ ਜੁੜੇ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੇ ਜਿੰਨੇ ਵੀ ਮੁੱਦੇ ਨੇ ਉਹ ਸੁਲਝ ਜਾਣਗੇ, ਪਰ ਹੁਣ ਇਹ ਸੁਲਝਣ ਦੀ ਬਜਾਏ ਉਲਝਦੇ ਹੀ ਨਜ਼ਰ ਆ ਰਹੇ ਨੇ। ਨਿੱਤ ਕੋਈ ਨਾ ਕੋਈ ਨਵਾਂ ਮੁੱਦਾ ਸਾਹਮਣੇ ਆ ਹੀ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ sukhbirbadal ਨੇ ਆਪਣੇ ਬੱਜਰ ਗੁਨਾਹ ਕਬੂਲੇ। ਜਦੋਂ ਬੱਜਰ ਗੁਨਾਹ ਕਬੂਲੇ ਤਾਂ ਉਹਨਾਂ ਨੇ ਉਹਨਾਂ ਦੀ ਸਜ਼ਾ ਵੀ ਜਿਹੜੀ ਹੈ ਉਹ ਤੈਅ ਕਰ ਦਿੱਤੀ, ਜੋ ਧਾਰਮਿਕ ਸਜ਼ਾ ਜਿਹੜੀ ਸੁਖਬੀਰ ਸਿੰਘ ਬਾਦਲ ਭੁਗਤ ਰਹੇ ਨੇ। ਪਰ ਇਹਨਾਂ ਦੇ ਦੌਰਾਨ ਹੀ ਕੁਝ ਐਸੇ ਮੁੱਦੇ ਸੀ ਜਿਨ੍ਹਾਂ ਮੁੱਦਿਆਂ ਨੂੰ ਛੂਹਿਆ ਤੱਕ ਨਹੀਂ ਗਿਆ, ਉਹਨਾਂ ਨੂੰ ਟੱਚ ਤੱਕ ਨਹੀਂ ਕੀਤਾ ਗਿਆ। ਸੋ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਸੀ ਪੰਜ ਪਿਆਰੇ ਸਾਹਿਬਾਨਾਂ ਦਾ ਮੁੱਦਾ, ਜਿਹੜਾ ਹੁਣ ਸਿੱਖ ਜਥੇਬੰਦੀਆਂ ਵੱਲੋਂ ਉਭਾਰਿਆ ਜਾ ਰਿਹਾ। ਸਿੱਖ ਜਥੇਬੰਦੀਆਂ ਇਸ ਮੁੱਦੇ ਨੂੰ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਉਭਾਰ ਰਹੀਆਂ ਨੇ, ਮੀਡੀਆ ਸਾਹਮਣੇ ਆ ਰਹੀਆਂ ਨੇ ਔਰ ਅੱਜ ਇੱਕ ਮੰਗ ਪੱਤਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਦੇ ਰਹੀਆਂ। ਮੁੱਦਾ ਕੀ ਹੈ? ਮੁੱਦਾ ਪੰਜ ਪਿਆਰੇ ਸਾਹਿਬਾਨਾਂ ਦੇ ਨਾਲ ਜੁੜੇ ਹੈ, ਜਿਹੜੇ ਨਾ ਡਰੇ ਸੀ, ਨਾ ਝੁਕੇ ਸੀ ਤੇ ਨਾ ਹੀ ਵਿਕੇ ਸੀ, ਨਾ ਹੀ ਉਹਨਾਂ ਨੇ ਕੋਈ ਸਮਝੌਤਾ ਕੀਤਾ ਤੇ ਨਾ ਹੀ ਕੀਤੀ ਸੀ ਉਹਨਾਂ ਨੇ ਕੋਈ ਗੱਦਾਰੀ। ਜਿਨ੍ਹਾਂ ਨੂੰ ਲਾਲਚ ਵੀ ਅੰਤਾਂ ਦੇ ਦਿੱਤੇ ਗਏ ਹੋਣਗੇ, ਪਰ ਕੋਈ ਲਾਲਚ ਉਹਨਾਂ ਨੂੰ ਖਰੀਦ ਨਾ ਸਕਿਆ। ਤੁਸੀਂ ਦੇਖਿਆ ਕਿੰਨੇ ਲੋਕ ਮੂੰਹ ਬੰਦ ਹੋ ਗਏ, ਯੂ ਟਰਨ ਵੀ ਲੈ ਗਏ, ਬੜੇ ਬੜੇ ਪਦਵੀਆਂ ਤੇ ਬੈਠੇ ਕਿਸ ਤਰੀਕੇ ਨਾਲ ਵਿਕੇ, ਕਿੰਨੇ ਬੇਨਕਾਬ ਹੋਏ। ਪਰ ਇਹ ਪੰਜ ਪਿਆਰੇ ਸਾਹਿਬਾਨ ਸਿਦਕੀ ਸਿੰਘ ਗੁਰੂ ਤੇ ਭਰੋਸਾ ਕਰਕੇ ਜੋ ਹੁਕਮ ਸੀ ਗੁਰੂ ਦਾ ਉਹਨੂੰ ਮੰਨ ਕੇ ਸੱਚ ਤੇ ਇਹਨਾਂ ਨੇ ਪਹਿਰਾ ਦਿੱਤਾ। ਹੁਣ ਇਹਨਾਂ ਦੇ ਅੱਗੇ ਸਿਰਫ ਦੋ ਹੀ ਰਸਤੇ ਸੀ। ਇੱਕ ਰਸਤਾ ਜਾਂਦਾ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ, ਜਿੱਥੇ ਜਾ ਕੇ ਹਰ ਤਰ੍ਹਾਂ ਦੀ ਖੁਸ਼ੀ ਮਿਲਣੀ, ਔਰ ਇੱਕ ਰਸਤਾ ਜਾਂਦਾ ਸੀ ਸਮੇਂ ਦੇ ਹੰਕਾਰੀ ਹਾਕਮ ਦੇ ਟੁਕੜ ਬੋਚਾਂ ਵੱਲ, ਜਿੱਥੇ ਜਾ ਕੇ ਸਮਝੌਤੇ ਤੇ ਜਿੱਥੇ ਜਾ ਕੇ ਲਾਲਚਾਂ ਦੀ ਸੌਦੇਬਾਜ਼ੀ ਹੋ ਸਕਦੀ ਸੀ। ਪਰ ਇਹਨਾਂ ਸਿਦਕੀ ਸਿੰਘਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਚੁਣਿਆ ਤੇ ਇਹ ਪਹੁੰਚ ਗਏ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੇ ਰਸਤੇ ਤੇ ਚੱਲ ਪਏ, ਸੱਚ ਦੇ ਰਸਤੇ ਤੇ ਚੱਲ ਪਏ, ਸਿਦਕ ਦੇ ਰਸਤੇ ਤੇ ਚੱਲ ਪਏ, ਸਿੱਖੀ ਦੇ ਰਸਤੇ ਤੇ ਚੱਲ ਪਏ। ਜੋ ਪੰਜ ਪਿਆਰਿਆਂ ਦੀ ਮਰਿਆਦਾ ਹੈ, ਇਹ ਸ਼ਾਇਦ ਜਾਂ ਤਾਂ ਕਈਆਂ ਨਵੀਂ ਪੀੜ੍ਹੀ ਦੇ ਲੋਕਾਂ ਨੂੰ ਪਤਾ ਹੀ ਨਹੀਂ, ਤੇ ਜਿਹੜੇ ਸਿੱਖੀ ਨਾਲ ਜੁੜੇ ਨੇ ਉਹ ਇਹਦੇ ਤੋਂ ਅਣਛੂਤੇ ਵੀ ਨਹੀਂ ਨੇ। ਉਹਨਾਂ ਨੂੰ ਸਭ ਨੂੰ ਪਤਾ ਕਿ ਪੰਜ ਪ੍ਰਧਾਨੀ ਮਰਿਆਦਾ ਕੀ ਹੈ ਤੇ ਪੰਜ ਪਿਆਰਿਆਂ ਦੀ ਮਰਿਆਦਾ ਕੀ ਹੈ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਇਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਜੇਕਰ ਕਿਸੇ ਨੇ ਮੇਰੇ ਦਰਸ਼ਨ ਕਰਨੇ ਹੋਣ ਤਾਂ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਜ਼ਰੂਰ ਕਰ ਲਿਓ। ਸੋ ਇਹਨਾਂ ਪੰਜ ਪਿਆਰਿਆਂ ਦੇ ਰਾਹੀਂ ਹੀ ਪੰਥਕ ਕਾਰਜ ਕਰਵਾ ਗਏ ਗੁਰੂ ਸਾਹਿਬ, ਔਰ ਇੱਕ ਅਲੌਕਿਕ ਕਲਾ ਜਿਹੜੀ ਹੈ ਇਹ ਵਰਤਾਈ ਗਈ ਸੀ। ਕਦੋਂ? 21 ਅਕਤੂਬਰ 2015 ਨੂੰ।
ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ 21 ਅਕਤੂਬਰ 2015 ਨੂੰ ਸਰਸੇ ਸਾਧ ਦੀ ਮੁਆਫੀ ਤੇ ਜਥੇਦਾਰ ਸਾਹਿਬਾਨਾਂ ਕੋਲੋਂ ਸਪਸ਼ਟੀਕਰਨ ਮੰਗਿਆ ਗਿਆ ਸੀ। ਜਥੇਦਾਰ ਸਾਹਿਬਾਨਾਂ ਨੇ, ਉਸ ਸਮੇਂ ਦੇ ਜਿਹੜੇ ਜਥੇਦਾਰ ਸਾਹਿਬ ਸੀ, ਉਹਨਾਂ ਨੇ ਗਲਤ ਕਹਿ ਕੇ ਇਹਦਾ ਵਿਰੋਧ ਵੀ ਕੀਤਾ ਸੀ, ਜਿਹਦੀਆਂ ਚਾਰੇ ਪਾਸੇ ਬਹੁਤ ਚਰਚਾਵਾਂ ਹੋਈਆਂ ਸੀ। ਪਰ 1 ਜਨਵਰੀ 2016 ਨੂੰ ਇਹ ਪੰਜ ਪਿਆਰੇ ਸਾਹਿਬਾਨਾਂ ਨੂੰ ਇਹਨਾਂ ਦੀ ਜਿਹੜੀ ਪਦਵੀ ਸੀ ਉਸ ਤੋਂ, ਜਿਹੜੀ ਨੌਕਰੀ ਸੀ ਜਿਹੜੀ, ਉਹ ਤੋਂ ਬਰਖਾਸਤ ਕਰ ਦਿੱਤਾ ਜਾਂਦਾ, ਡਿਸਮਿਸ ਕਰ ਦਿੱਤਾ ਜਾਂਦਾ ਹੈ। ਪਰ ਉਹੀ ਪੰਜ ਪਿਆਰਿਆਂ ਦੇ ਉਹਨਾਂ ਮੁੱਦਿਆਂ ਨੂੰ ਲੈ ਕੇ ਹੀ, ਜਿਹੜੇ ਮੁੱਦੇ ਇਹਨਾਂ ਨੇ ਚੁੱਕੇ ਸੀ 21 ਅਕਤੂਬਰ 2015 ਨੂੰ, ਉਹਨਾਂ ਮੁੱਦਿਆਂ ਨੂੰ ਲੈ ਕੇ ਹੀ 2 ਦਸੰਬਰ 2024 ਨੂੰ ਉਹਨਾਂ ਮੁੱਦਿਆਂ ਦੇ ਉੱਤੇ ਹੀ ਤਾਂ ਸੁਖਬੀਰ ਸਿੰਘ ਬਾਦਲ ਨੇ ਹਾਮੀ ਭਰੀ ਹੈ। ਉਹੀ ਮੁੱਦੇ ਸਾਰੇ ਤਾਂ ਮੰਨੇ ਨੇ। ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ ਉਹ ਪੰਜ ਪਿਆਰਿਆਂ ਦੇ ਹੱਕ 'ਚ ਆਣ ਕੇ ਖੜ ਗਈਆਂ ਸੀ। ਉਸ ਸਮੇਂ ਪੰਜ ਪਿਆਰੇ ਕੌਣ ਕੌਣ ਸਨ? ਭਾਈ ਸਤਨਾਮ ਸਿੰਘ ਝੰਜੀਆਂ, ਭਾਈ ਸਤਨਾਮ ਸਿੰਘ ਖੰਡਾ, ਭਾਈ ਤਰਲੋਕ ਸਿੰਘ ਜੀ, ਭਾਈ ਮੰਗਲ ਸਿੰਘ ਜੀ ਤੇ ਭਾਈ ਮੇਜਰ ਸਿੰਘ ਜੀ ਸ਼ਾਮਲ ਸਨ ਉਹਨਾਂ ਪੰਜ ਪਿਆਰਿਆਂ ਦੇ ਵਿੱਚ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਂਦੇ ਸੀ। 2015 ਚ ਬਰਖਾਸਤ ਕੀਤੇ ਪੰਜ ਪਿਆਰਿਆਂ ਦੀ ਬਹਾਲੀ ਦੇ ਲਈ ਸਿੱਖ ਜਥੇਬੰਦੀਆਂ ਨੇ ਅਕਾਲ ਤਖਤ ਸਾਹਿਬ ਦੇ ਸਕੱਤਰ ਵਿਖੇ ਦਿੱਤਾ ਹੈ ਮੰਗ ਪੱਤਰ। ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਦਾ ਵਿਰੋਧ ਕੀਤਾ ਸੀ ਪੰਜ ਪਿਆਰਿਆਂ ਨੇ। ਹਵਾਰਾ ਕਮੇਟੀ ਦੇ ਮੈਂਬਰ ਪ੍ਰੋਫੈਸਰ ਬਲਜਿੰਦਰ ਸਿੰਘ, ਗੁਰਬਚਨ ਸਿੰਘ ਪਟਿਆਲਾ, ਧਰਮੀ ਪਿਤਾ ਜਥੇਦਾਰ ਜਗਤਾਰ ਸਿੰਘ ਹਵਾਰਾ, ਦਿਲਬਾਗ ਸਿੰਘ ਜਿਹੜੇ ਕਿ ਸਿੱਖ ਜਥੇਬੰਦੀ ਦੇ ਆਗੂ ਨੇ, ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਫੈਡਰੇਸ਼ਨ ਭਿੰਡਰਾਂਵਾਲਾ ਦੇ ਜਿਹੜੇ ਆਗੂ ਨੇ, ਇਹਨਾਂ ਸਾਰਿਆਂ ਨੇ ਸਾਂਝੇ ਤੌਰ ਤੇ ਇੱਕ ਮੰਗ ਪੱਤਰ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਉਸ ਮੰਗ ਪੱਤਰ ਦੇ ਵਿੱਚ ਕੀ ਕਿਹਾ, ਅਸੀਂ ਆਪਣੇ ਦਰਸ਼ਕਾਂ ਤੱਕ ਇਹ ਗੱਲ ਜ਼ਰੂਰ ਕਵਾਂਗੇ ਕਿ ਉਹਦੇ ਵਿੱਚ ਪੰਜ ਪਿਆਰਿਆਂ ਦੀ ਜਿਹੜੀ ਬਰਖਾਸਤਗੀ ਆ ਉਹਨੂੰ ਵਿਚਾਰਨ ਵਾਸਤੇ ਕਿਹਾ ਗਿਆ। ਉਸ ਮੁੱਦੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਕਿਉਂ ਨਹੀਂ ਲਿਆਂਦਾ ਗਿਆ, ਇਹ ਪੁੱਛਿਆ ਗਿਆ। ਔਰ ਨਾਲ ਦੀ ਨਾਲ ਇਹ ਵੀ ਹੈ ਕਿ ਉਹਨਾਂ ਨੂੰ ਬਾਇੱਜ਼ਤ ਪੂਰੇ ਮਾਣ ਸਤਿਕਾਰ ਦੇ ਨਾਲ ਉਹਨਾਂ ਦੀ ਉਸੇ ਪਦਵੀ ਤੇ ਉੱਥੇ ਜੌਬ ਦੇ ਉੱਤੇ ਹੀ ਉਹਨਾਂ ਨੂੰ ਬਹਾਲ ਕੀਤਾ ਜਾਵੇ, ਇਹ ਵੀ ਉਸ ਮੰਗ ਪੱਤਰ ਦੇ ਵਿੱਚ ਲਿਖਿਆ। ਬਾਕੀ ਆਓ ਅਸੀਂ ਜਾਣਦੇ ਹਾਂ ਜਥੇਬੰਦੀਆਂ ਦੇ ਇਹਨਾਂ ਨੁਮਾਇੰਦਿਆਂ ਕੋਲੋਂ ਕਿ ਉਹਨਾਂ ਦਾ ਕੀ ਕਹਿਣਾ।
ਉਸ ਵੇਲੇ 2015 ਦੇ ਵਿੱਚ ਜਿਸ ਵੇਲੇ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਗੁਰਮੀਤ ਰਾਮ ਰਹੀਮ ਨੂੰ ਮੁਆਫ ਕਰਨ ਦਾ, ਉਸ ਵੇਲੇ ਪੰਥਕ ਜੁਗਤ ਤੇ ਚੱਲਦਿਆਂ ਹੋਇਆਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੋਂ ਓਟ ਆਸਰਾ ਲੈ ਕਰਕੇ, ਆਸ਼ੀਰਵਾਦ ਲੈ ਕਰਕੇ, ਉਸ ਵੇਲੇ ਦੇ ਅੰਮ੍ਰਿਤ ਸੰਚਾਰ ਜੱਥਾ ਜਿਹੜਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀਗਾ, ਜਿਨ੍ਹਾਂ ਵਿੱਚ ਭਾਈ ਸਤਨਾਮ ਸਿੰਘ ਜੀ ਝੰਜੀਆਂ, ਭਾਈ ਸਤਨਾਮ ਸਿੰਘ ਜੀ ਖੰਡਾ, ਭਾਈ ਤਰਲੋਕ ਸਿੰਘ ਜੀ, ਭਾਈ ਮੰਗਲ ਸਿੰਘ ਜੀ ਅਤੇ ਭਾਈ ਮੇਜਰ ਸਿੰਘ ਜੀ ਸ਼ਾਮਿਲ ਸੀਗੇ। ਉਹਨਾਂ ਨੇ ਉਸ ਵੇਲੇ ਦੇ ਜਥੇਦਾਰਾਂ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਸੀਗਾ।
ਉਹ ਸਪਸ਼ਟੀਕਰਨ ਮੰਗਦੇ ਸਾਰ ਹੀ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੇ ਵਿੱਚ ਇੱਕ ਭੂਚਾਲ ਆ ਗਿਆ। ਉਹਨਾਂ ਨੇ ਕਿਹਾ ਜੀ ਇਹ ਗਲਤ ਹੈ ਸਭ ਕੁਝ, ਜੋ ਕੁਝ ਸਪਸ਼ਟੀਕਰਨ ਮੰਗ ਰਹੇ ਨੇ ਇਹ ਗਲਤ ਹੈ। ਲੇਕਿਨ ਅੱਜ 9 ਸਾਲਾਂ ਦੇ ਬਾਅਦ ਉਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਜਿਹੜੀਆਂ ਗੱਲਾਂ ਉਸ ਵੇਲੇ ਗਲਤ ਸੀਗੀਆਂ, ਉਹਨਾਂ ਗਲਤ ਬਾਰੇ ਫਸੀਲ ਤੋਂ ਇਹ ਸਭ ਕੁਝ ਫੁਰਮਾਨ ਜਾਰੀ ਹੋ ਗਏ ਤੇ ਪਤਾ ਲੱਗ ਗਿਆ ਕਿ ਉਹਨਾਂ ਬੰਦਿਆਂ ਨੂੰ, ਉਹਨਾਂ ਪੰਜ ਪਿਆਰਿਆਂ ਨੂੰ, ਪੰਜਾਂ ਸਿੰਘਾਂ ਨੂੰ ਉਹਦੇ ਬਾਅਦ ਨੌਕਰੀ ਤੋਂ 1 ਜਨਵਰੀ 2016 ਨੂੰ ਡਿਸਮਿਸ ਕਰਤਾ ਗਿਆ ਸੀਗਾ, ਨੌਕਰੀ ਚੋਂ ਕੱਢ ਦਿੱਤਾ ਗਿਆ। ਹੋਰ ਸਿਦਕ ਅਤੇ ਸਿਰਰ ਤੇ ਚੱਲਦਿਆਂ ਹੋਇਆਂ, ਪੰਥਕ ਜੁਗਤ ਦੇ ਉੱਤੇ ਚੱਲਦਿਆਂ ਹੋਇਆਂ ਉਹਨਾਂ ਸਿੰਘਾਂ ਨੇ ਕਦੀ ਵੀ ਸ਼੍ਰੋਮਣੀ ਕਮੇਟੀ ਦੇ ਕੋਲੋਂ ਕੋਈ ਫਰਿਆਦ ਨਹੀਂ ਕੀਤੀ। ਉਹਨਾਂ ਨੇ ਜੋ ਕੁਝ ਵੀ ਸੀਗਾ ਪੰਥ ਦੇ ਅੱਗੇ ਹੀ ਗੁਹਾਰ ਲਗਾਈ, ਨਾ ਹੀ ਉਹਨਾਂ ਨੇ ਕਿਸੇ ਅਦਾਲਤ ਦਾ, ਦੁਨਿਆਵੀ ਅਦਾਲਤ ਦਾ ਸਹਾਰਾ ਲੈ ਕਰਕੇ ਆਪਣੀਆਂ ਨੌਕਰੀਆਂ 'ਚ ਵਾਪਸ ਆਉਣ ਦਾ ਕੋਈ ਯਤਨ ਕੀਤਾ। ਸੋ ਐਸੇ ਸੂਰਬੀਰ ਮਹਾਨ ਜਿਹੜੇ ਯੋਧੇ ਸਾਡੇ ਪੰਜ ਪਿਆਰੇ ਸੀਗੇ, ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਸਾਡੇ ਜਿਹੜੇ ਸਿੰਘ ਸਾਹਿਬਾਨ ਉੱਥੋਂ ਆਦੇਸ਼ ਜਾਰੀ ਕਰ ਰਹੇ ਸੀਗੇ, ਉਹਨਾਂ ਨੇ ਉਹਨਾਂ ਦਾ ਮੁੱਦਾ ਟੋਟਲੀ ਅਣਗੌਲਿਆ, ਉਸ ਦਾ ਜ਼ਿਕਰ ਹੀ ਨਹੀਂ ਕੀਤਾ, ਜਦਕਿ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਸੀਗੀ ਕਿ ਉਹਨਾਂ ਨੇ ਸਿੱਖੀ ਸਿਧਾਂਤਾਂ ਦੇ ਉੱਤੇ, ਪੰਜ ਪ੍ਰਧਾਨੀ ਸਿਸਟਮ ਦੇ ਉੱਤੇ ਚੱਲਦਿਆਂ ਹੋਇਆਂ, ਮੀਰੀ ਪੀਰੀ ਸਿਧਾਂਤ ਤੇ ਚੱਲਦਿਆਂ ਹੋਇਆਂ ਸਪਸ਼ਟੀਕਰਨ ਮੰਗਿਆ ਸੀਗਾ। ਔਰ ਉਹ ਸਪਸ਼ਟੀਕਰਨ ਜਿਹੜਾ ਉਸ ਵੇਲੇ ਇਹਨਾਂ ਸਾਰਿਆਂ ਨੂੰ ਚੁੱਭਦਾ ਸੀਗਾ, ਉਹ ਸਪਸ਼ਟੀਕਰਨ ਦੇ ਉੱਤੇ ਸਾਰਿਆਂ ਨੇ 2 ਤਰੀਕ ਨੂੰ ਮੋਹਰ ਲਗਾ ਦਿੱਤੀ। ਅਸੀਂ ਅੱਜ ਪੰਥਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਸਿੰਘ ਸਾਹਿਬਾਨ ਨੂੰ ਬੇਨਤੀ ਕਰਨ ਲਈ ਇੱਥੇ ਪੁੱਜੀਆਂ ਨੇ ਕਿ ਉਹਨਾਂ ਦਾ ਮੁੱਦਾ ਦੁਬਾਰਾ ਵਿਚਾਰਿਆ ਜਾਵੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ, ਅਤੇ ਜਿਹੜਾ ਉਹਨਾਂ ਨੂੰ ਨੌਕਰੀਆਂ ਤੋਂ ਕੱਢਣ ਦਾ ਜਿਹੜਾ ਮਤਾ 1 ਜਨਵਰੀ 2016 ਨੂੰ ਪਾਸ ਕੀਤਾ ਗਿਆ ਸੀਗਾ ਮੀਟਿੰਗ ਕਰਕੇ, ਉਹ ਮਤਾ ਰੱਦ ਕੀਤਾ ਜਾਵੇ। ਇਹਨਾਂ ਨੂੰ ਦੁਬਾਰਾ ਫਰੋਮ the back date ਇਹਨਾਂ ਨੂੰ ਬਹਾਲ ਕੀਤਾ ਜਾਵੇ। ਇਹਨਾਂ ਦੀਆਂ ਜੋ ਤਨਖਾਹਾਂ ਬਣਦੀਆਂ ਨੇ, ਇਹਨਾਂ ਦੀ ਤਨਖਾਹਾਂ ਇਹਨਾਂ ਨੂੰ ਦਿੱਤੀਆਂ ਜਾਣ। ਗੱਲ ਮਤਲਬ ਸਿਰਫ ਤਨਖਾਹ ਦੀ ਨਹੀਂ ਹੈਗੀ, ਗੱਲ ਹੁੰਦੀ ਹੈ ਮਾਣ ਅਤੇ ਸਨਮਾਨ ਦੀ, ਗੱਲ ਹੁੰਦੀ ਹੈ ਹੱਕ ਦੀ, ਗੱਲ ਹੁੰਦੀ ਹੈ ਕਿ ਵੀ ਸੱਚ ਕੀ ਸੀਗਾ ਤੇ ਝੂਠ ਕੀ ਸੀਗਾ। ਝੂਠ ਦਾ ਪਰਦਾ ਫਾਸ਼ ਹੋ ਚੁੱਕਿਆ ਹੈ, ਸੱਚ ਉਜਾਗਰ ਹੋ ਚੁੱਕਿਆ ਹੈ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਨੂੰ ਅਸੀਂ ਸਕੱਤਰੇਤ ਨੂੰ, ਸਿੰਘ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਮੀਟਿੰਗ ਕਰਕੇ ਇਹਨਾਂ ਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਇਹਨਾਂ ਨੂੰ ਨੌਕਰੀ ਚੋਂ ਕੱਢਣ ਵਾਲਾ ਜਿਹੜਾ ਮਤਾ ਸੀਗਾ ਉਹ ਰੱਦ ਕੀਤਾ ਜਾਵੇ। ਰੱਦ ਕਰਕੇ ਇਹਨਾਂ ਨੂੰ ਨੌਕਰੀਆਂ ਤੇ ਮੁੜ ਬਹਾਲ ਕਰਕੇ ਇਹਨਾਂ ਦਾ ਬਕਾਇਆ ਜਿਹੜੀ ਤਨਖਾਹਾਂ ਨੇ ਇਹਨਾਂ ਨੂੰ ਦਿੱਤੀਆਂ ਜਾਣ।
2015 ਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਉਸ ਸਰਸੇ ਸਾਧ ਨੂੰ ਮੁਆਫੀ ਦੇਣ ਬਦਲੇ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਿੱਤੀ ਗਈ, ਮੁੱਖ ਦੋਸ਼ੀ ਸੀ ਉਹ ਬੇਅਦਬੀਆਂ ਦਾ, ਪਰ ਉਹਨਾਂ ਪੰਜ ਸਿੰਘਾਂ ਨੇ ਜਿਹੜੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਂਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ, ਉਹਨਾਂ ਨੇ ਮੌਕੇ ਦੇ ਜਥੇਦਾਰ ਨੂੰ 21 ਅਕਤੂਬਰ 2015 ਨੂੰ ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣ ਵਾਸਤੇ 2 ਦਿਨਾਂ ਦਾ ਸਮਾਂ ਦਿੱਤਾ ਸੀ ਉਹਨਾਂ ਨੂੰ ਕਿ 23 ਤਰੀਕ ਨੂੰ ਜਥੇਦਾਰ ਆਪਣਾ ਸਪਸ਼ਟੀਕਰਨ ਦੇਵੇ ਵੀ ਉਹਨੇ ਮਾਫੀ ਕਿਉਂ ਦਈ ਹੈ, ਕਿਉਂਕਿ ਜਿਹੜੀ ਪੰਜ ਪਿਆਰਿਆਂ ਦੀ ਪਰੰਪਰਾ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਲਾਗੂ ਹੈ, ਉਹਨਾਂ ਦਾ ਬਹੁਤ ਸਤਿਕਾਰ ਹੈ। ਅਸੀਂ ਨਿੱਤ ਦੀ ਅਰਦਾਸ 'ਚ ਪੰਜ ਪਿਆਰਿਆਂ ਦਾ ਵਰਣਨ ਕਰਦੇ ਹਾਂ। ਸੋ ਉਹਨਾਂ ਨੂੰ ਸਪਸ਼ਟੀਕਰਨ ਦੇਣ ਦੀ ਬਜਾਏ ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰ ਦਿੱਤਾ। ਪਰੰਤੂ 2 ਨਵੰਬਰ 2024 ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲੇ ਆਏ ਹੈ, ਉਹਨਾਂ 'ਚ ਉਹਨਾਂ ਦੇ ਲਏ ਗਏ ਸਟੈਂਡ ਦੀ ਪ੍ਰੋੜਤਾ ਹੋਈ ਹੈ। ਸੋ ਸਹੀ ਮੰਨਿਆ ਗਿਆ, ਕਿਉਂਕਿ ਉਸ ਜਥੇਦਾਰ ਨੂੰ, ਜਥੇਦਾਰ ਗੁਰਬਚਨ ਸਿੰਘ ਜੀ ਜਿਹੜਾ ਮੌਕੇ ਦਾ ਜਥੇਦਾਰ ਸੀ, ਉਹਨੂੰ ਵੀ ਦੋਸ਼ੀ ਠਹਿਰਾਇਆ ਗਿਆ। ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਸਾਹਿਬ ਨੂੰ ਫੈਸਲਾ ਲੈਣਾ ਚਾਹੀਦਾ, ਕਿਉਂਕਿ ਉਹਨਾਂ ਨਾਲ ਜ਼ਿਆਦਤੀ ਹੋਈ ਹੈ, ਜਿੱਥੇ ਇੱਕ ਰੁਤਬੇ ਦੀ ਵੀ ਤੋਹੀਨ ਹੋਈ ਹੈ ਕਿ ਪੰਜ ਪਿਆਰਿਆਂ ਵੱਲੋਂ ਲਿਆ ਗਿਆ ਫੈਸਲੇ ਨੂੰ ਇੱਕ ਅਣਗੌਲਾ ਕਰਿਆ ਗਿਆ। ਸੋ ਇਸ ਵਾਸਤੇ ਜ਼ਰੂਰੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਵੇ ਕਿ ਉਹਨਾਂ ਨੂੰ ਨੌਕਰੀਆਂ ਦੇ ਬਹਾਲ ਕਰਕੇ ਉਹਨਾਂ ਨੂੰ ਬਣਦੇ ਜਿਹੜੇ ਆਪਣੇ ਭੱਤੇ ਦਿੱਤੇ ਜਾਣ।
ਪੰਜ ਪਿਆਰੇ ਸਾਹਿਬਾਨ ਦਾ ਹੁਕਮ ਤਾਂ ਕਲਗੀਧਰ ਪਾਤਸ਼ਾਹ ਨੇ ਨਹੀਂ ਮੋੜਿਆ, ਕਿਉਂਕਿ ਕਲਗੀਧਰ ਪਾਤਸ਼ਾਹ ਵੀ ਉਹਨਾਂ ਦੇ ਕਹੇ ਜਿਹੜਾ ਜੰਗ ਦੇ ਵਿੱਚੋਂ ਵਾਪਸੀ ਕਰ ਗਏ ਸੀ। ਵੇਖੋ ਕਿੱਡੀ ਤਗੜੀ ਇਹਨਾਂ ਬੰਦਿਆਂ ਨੇ ਇੱਕ ਚਾਲ ਜਿਹੜੀ ਆ ਰਚੀ ਆ ਕਿ ਜਿਹੜੇ ਬੰਦੇ ਨੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਗਲੀਆਂ ਦੇ ਵਿੱਚ ਅੰਗ ਸਤਿਗੁਰ ਦੇ ਰੋਲੇ ਤੇ ਥਾਂ ਥਾਂ ਸੰਗਤਾਂ ਨੂੰ ਜਿਹੜਾ ਨਿਰਾਦਰ ਕੀਤਾ ਸੰਗਤਾਂ ਦਾ, ਤੇ ਹੁਣ ਇਹਨਾਂ ਬੰਦਿਆਂ ਨੇ ਜਿੰਨਾ ਹੁਣ ਮਾਫੀ ਮੰਗੀ ਆ, ਇਹਨਾਂ ਨੇ ਉਦੋਂ ਮੌਕੇ ਤੇ ਗੋਲੀਆਂ ਚਲਵਾਈਆਂ ਤੇ ਇਹਨਾਂ ਬੰਦਿਆਂ ਨੇ ਅੱਜ ਫੈਸਲਾ ਜਿਹੜਾ ਪੰਜ ਪਿਆਰਿਆਂ ਦਾ ਨਾਂ ਹੀ ਨਹੀਂ ਲਿਆ ਵਿੱਚ, ਕਿਉਂਕਿ ਸਿੰਘ ਸਾਹਿਬਾਂ ਨੂੰ ਵੀ ਇਹ ਚਾਹੀਦਾ ਸੀ ਕਿ ਜਿਹੜਾ ਮੌਕੇ ਤੇ ਉਦੋਂ ਕੰਮ ਹੋਇਆ, ਕਿ ਅੱਜ ਇਸ ਚੀਜ਼ ਦਾ ਇਹਨਾਂ ਮੋਹਰ ਲਾਤੀ ਆ ਕਿ ਜਿਹੜੀ ਇਹ ਉਦੋਂ ਅਸੀਂ ਗਲਤੀ ਕੀਤੀ ਆ, ਕੱਲੀ ਕੱਲੀ ਗਲਤੀ ਜਿਹੜੀ ਆ ਇਹ ਮਾਈਕ 'ਚ ਬੋਲਿਆ ਤੇ ਮੀਡੀਆ ਸਾਹਮਣੇ ਬੋਲਿਆ। ਪਰ ਇਹ ਬੜੀ ਤਗੜੀ ਇਸ ਗੱਲ ਦੀ ਸਾਨੂੰ ਇਹਨਾਂ ਵਾਸਤੇ ਸ਼ਰਮ ਵਾਲੀ ਗੱਲ ਆ ਜਿਹੜੇ ਸਿੰਘ ਸਾਹਿਬ ਆ, ਕਿ ਜੇ ਇਸ ਪੰਜ ਪਿਆਰੇ, ਵੇਖੋ ਕਿੱਡੀ ਤਗੜੀ ਹਸਤੀ ਆ, ਕਲਗੀਧਰ ਪਾਤਸ਼ਾਹ ਨੇ ਜਿਹੜੀ ਇਹ ਪਾਵਰ ਇਹਨਾਂ ਨੂੰ ਬਖਸ਼ੀ, ਤੇ ਇਹਨਾਂ ਬੰਦਿਆਂ ਦਾ ਜਿਹੜਾ ਵਾ ਨਾਮ ਹੀ ਨਹੀਂ ਲਿਆ ਗਿਆ ਪੰਜ ਪਿਆਰਿਆਂ ਦਾ। ਅਸੀਂ ਇਸ ਕਰਕੇ ਅੱਜ ਇਕੱਤਰ ਹੋਏ ਆ ਸਾਰੀਆਂ ਜਥੇਬੰਦੀਆਂ ਕਿ ਜੇ ਤਾਂ ਭਾਈ ਇਹਨਾਂ ਨੂੰ ਤੁਸੀਂ ਬਹਾਲ ਕਰ ਲੈਂਦੇ ਜੋ, ਤੇ ਜੇ ਤੇ ਇਹਨਾਂ ਨੂੰ ਬਾਈ ਇੱਜ਼ਤ ਇਹਨਾਂ ਨੂੰ ਜਿਹੜਾ ਇਹਨਾਂ ਦੀਆਂ ਨੌਕਰੀਆਂ ਜਾਂ ਜਿਹੜੀਆਂ ਤਨਖਾਹਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਤੇ ਫੇਰ ਤਾਂ ਬਹੁਤ ਵਧੀਆ, ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਕੇ ਤੇ ਇਹ ਤੁਹਾਡੇ ਜਿਹੜਾ ਗਲ 'ਚ ਅੰਗੂਠਾ ਦੇਵਾਂਗੇ, ਕਿਉਂਕਿ ਇਸ ਚੀਜ਼ ਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ ਕਿ ਜਿਹੜਾ ਪੰਜ ਪਿਆਰੇ ਸਾਹਿਬਾਨਾਂ ਨੂੰ ਜਿਹੜਾ ਵਾ ਇਸ ਤਰ੍ਹਾਂ ਜਿਹੜਾ ਵਾ ਬਾਹਰ ਕੱਢਿਆ ਜਾਵੇ ਜਾਂ ਤਨਖਾਹਾਂ ਨਾ ਦਿੱਤੀਆਂ ਜਾਣ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਅੱਜ ਇਕੱਤਰ ਹੋ ਕੇ ਇਸ ਫੈਸਲੇ ਲਈ ਇਕੱਠੇ ਹੋਏ ਹਾਂ ਜੀ।
2015 ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਦਾ ਜਿਹੜਾ ਫੈਸਲਾ ਆ ਹੁਣ 2 ਦਸੰਬਰ 2024 ਨੂੰ ਜਥੇਦਾਰਾਂ ਦੇ ਵੱਲੋਂ ਵਿਚਾਰਿਆ ਗਿਆ, ਜਿੱਥੇ ਹੋਰ ਬਹੁਤ ਸਾਰੇ ਮੁੱਦੇ ਵਿਚਾਰੇ ਗਏ ਅਤੇ ਦੋਸ਼ੀਆਂ ਨੂੰ ਜਿਹੜੀ ਤਨਖਾਹ ਆ ਉਹ ਲਗਾਈ ਗਈ। ਉੱਥੇ ਨਾਲ ਹੀ ਉਸ ਸਮੇਂ ਜੋ ਪੰਜ ਪਿਆਰੇ ਸਾਹਿਬਾਨਾਂ ਨੇ ਸਟੈਂਡ ਲਿਆ ਸੀ, ਉਸ ਮੁੱਦੇ ਨੂੰ ਜਥੇਦਾਰਾਂ ਦੇ ਵੱਲੋਂ ਅਣਗੌਲਿਆ ਕਰ ਦਿੱਤਾ ਗਿਆ, ਕਿਉਂਕਿ ਸਿੱਖ ਧਰਮ ਦੇ ਵਿੱਚ ਪੰਜ ਪਿਆਰੇ ਸਾਹਿਬਾਨਾਂ ਦਾ ਬਹੁਤ ਵੱਡਾ ਰੁਤਬਾ ਆ। ਤੇ ਬਾਦਲ ਕਿਆਂ ਨੇ, ਸ਼੍ਰੋਮਣੀ ਕਮੇਟੀ ਨੇ ਉਸ ਸਮੇਂ ਜਿੱਥੇ ਖਾਲਸਾਈ ਸਿਧਾਂਤਾਂ ਨੂੰ ਠੇਸ ਪਹੁੰਚਾਈ, ਉਸ ਸਮੇਂ ਪੰਜ ਪਿਆਰਿਆਂ ਦੇ ਮਹਾਨ ਰੁਤਬੇ ਨੂੰ ਵੀ ਜਿਹੜਾ ਸੱਟ ਮਾਰਨ ਦਾ ਯਤਨ ਆ ਉਹ ਕੀਤਾ, ਤੇ ਪੰਜ ਪਿਆਰੇ ਸਾਹਿਬਾਨਾਂ ਦੇ ਸ਼ਲਾਘਾਯੋਗ ਫੈਸਲੇ ਨੂੰ ਮੰਨਣ ਦੀ ਬਜਾਏ ਉਲਟਾ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ ਨੌਕਰੀਆਂ ਤੋਂ। ਤਕਰੀਬਨ ਹੁਣ 9 ਸਾਲ ਦਾ ਜਿਹੜਾ ਸਮਾਂ ਆ ਉਹ ਬੀਤ ਚੁੱਕਾ। ਅੱਜ ਪੰਥਕ ਜਥੇਬੰਦੀਆਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਹ ਪੱਤਰ ਸੌਂਪਿਆ ਜਾ ਰਿਹਾ ਕਿ ਪੰਜ ਪਿਆਰੇ ਸਾਹਿਬਾਨਾਂ ਨੇ ਜੋ ਉਸ ਸਮੇਂ ਫੈਸਲਾ ਲਿਆ ਸੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਫੈਸਲੇ ਦੀ ਜਿਹੜੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਆ ਤੇ ਉਹਨਾਂ ਗੁਰਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਦੁਬਾਰਾ ਜਿਹੜਾ ਆ ਨੌਕਰੀਆਂ ਤੇ ਬਹਾਲ ਕੀਤਾ ਜਾਣਾ ਚਾਹੀਦਾ, ਤੇ ਹੁਣ ਤੱਕ ਜੋ ਉਹਨਾਂ ਦੀਆਂ ਤਨਖਾਹਾਂ ਬਣਦੀਆਂ, ਬਕਾਇਆ ਬਣਦਾ ਆ, ਉਹ ਸਾਰਾ ਜਿਹੜਾ ਆ ਉਹ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਆ, ਤਾਂ ਜੋ ਪੰਜ ਪਿਆਰੇ ਸਾਹਿਬਾਨਾਂ ਦਾ, ਉਹਨਾਂ ਪੰਜ ਸਿੰਘਾਂ ਦਾ ਜਿਹੜਾ ਮਾਨ ਸਨਮਾਨ ਆ ਉਹ ਬਹਾਲ ਹੋਵੇ ਤੇ ਸਾਡੀ ਜੋ ਮਹਾਨ ਖਾਲਸਾਈ ਪਰੰਪਰਾ ਆ ਪੰਜ ਸਿੰਘ ਸਾਹਿਬਾਨਾਂ ਦੀ, ਪੰਜ ਪਿਆਰਿਆਂ ਦੀ, ਪੰਜ ਸਿੰਘਾਂ ਦੀ, ਉਹ ਜਿਹੜੀ ਆ ਹਮੇਸ਼ਾ ਜਾਰੀ ਰਹੇ ਤੇ ਇਸੇ ਤਰ੍ਹਾਂ ਉਹਨਾਂ ਦਾ ਮਾਨ ਸਨਮਾਨ ਬਣਿਆ ਰਹੇ।